ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਪੁਲਿਸ ਬੈਰੀਕੇਡਿੰਗ ਕਰਕੇ ਖੜੀ ਹੈ ਔਰ ਇੱਧਰ ਕਾਫੀ ਤਾਦਾਦ ਦੇ ਵਿੱਚ ਲਗਾਤਾਰ ਕਿਸਾਨ ਇਕੱਠੇ ਹੋ ਰਹੇ ਨੇ। ਮੁੱਦਾ ਇਹ ਹੈ ਕਿ ਕਿਸਾਨ ਜਥੇਬੰਦੀਆਂ ਨੇ BJP ਦਾ ਵਿਰੋਧ ਕਰਨ ਦਾ ਐਲਾਨ ਕੀਤਾ ਹੋਇਆ ਹੈ ਔਰ ਅੱਜ ਸਵੇਰ ਤੜਕੇ 5 ਵਜੇ ਪੁਲਿਸ ਨੇ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੂੰ ਘਰੋਂ ਗ੍ਰਿਫਤਾਰ ਕਰ ਲਿਆ ਸੀ ਤੇ ਨੌ ਨਿਹਾਲ ਸਿੰਘ ਨੌਜਵਾਨ ਭਾਰਤ ਸਭਾ ਦੇ ਆਗੂ ਨੂੰ ਵੀ ਗ੍ਰਿਫਤਾਰ ਕੀਤਾ ਸੀ। ਉਸ ਤੋਂ ਪਹਿਲਾਂ ਹਰਨੇਕ ਸਿੰਘ ਮਹਿਮਾ, ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਦੇ ਆਗੂ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਹੋਇਆ। ਕੁਲਦੀਪ ਜੀ, ਜਿਸ ਤਰ੍ਹਾਂ ਤੁਹਾਡੀ ਜਥੇਬੰਦੀ ਦੇ ਸੂਬਾ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਕੀ ਸਮਝਦੇ ਹੋ?
ਸਮਝਣੇ ਕੀ ਹੈ, ਕਲੀਅਰ ਸਾਫ਼ ਹੋ ਗਿਆ ਕਿ ਜਿਹੜੀ ਦਿੱਲੀ ਬਾਰਡਰਾਂ ਤੋਂ ਕਿਸਾਨ ਸੰਯੁਕਤ ਮੋਰਚਾ ਐਲਾਨ ਕਰਦਾ ਸੀ ਕਿ ਆਮ ਆਦਮੀ ਪਾਰਟੀ ਨੂੰ ਲੋਕੋ ਨਾ ਚੁਣੋ, ਇਹ BJP ਦੀ ਬੀ ਟੀਮ ਆ, ਉਹ ਅੱਜ ਕਲੀਅਰ ਸਾਫ਼ ਹੋ ਗਿਆ। BJP ਦਾ ਵਿਰੋਧ ਹੁੰਦਾ ਤੇ ਪੰਜਾਬ ਸਰਕਾਰ ਸਾਡੇ ਬੰਦਿਆਂ ਨੂੰ ਚੱਕ ਕੇ ਲਿਆਉਂਦੀ ਆ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਕਿ RSS ਦੀ ਬੀ ਟੀਮ ਆ ਜਿਹੜੀ ਆਮ ਆਦਮੀ ਪਾਰਟੀ ਆ। ਪਹਿਲਾ ਮੋਦੀ ਆ ਜਿਹੜਾ ਖਤਮ ਹੋਣ ਵਾਲਾ, ਪਹਿਲੀ ਟੀਮ ਆ ਜਿਹੜੀ ਖਤਮ ਹੋਣ ਵਾਲੀ ਆ। ਦੂਜੀ ਟੀਮ ਨੂੰ ਇਹਨਾਂ ਨੇ ਮਗਰ ਤਿਆਰ ਕੀਤਾ, ਪਰ ਇਹ ਟੀਮ ਦੀ ਧੌਣ ਮਰੋੜ ਦਿਆਂਗੇ। ਇਹਨਾਂ ਨੂੰ ਪੰਜਾਬੀ ਅੱਖਰਾਂ 'ਚ ਦੱਸਦੇ ਆ, ਅੱਜ ਸਾਡੇ ਆਗੂ ਸ਼ਾਮ ਤੋਂ ਪਹਿਲਾਂ ਪਹਿਲਾਂ ਨਾ ਛੱਡੇ ਗਏ, ਪੂਰੇ ਪੰਜਾਬ ਦੇ ਵਿੱਚ ਚੀਕਾਂ ਕਢਾ ਦਿਆਂਗੇ ਇਹਨਾਂ ਦੀਆਂ। ਇਹਨਾਂ ਨੂੰ ਪੰਜਾਬੀ 'ਚ ਦੱਸ ਦਿੰਦੇ ਆ, ਅਸੀਂ ਉਹ ਲੋਕ ਆ, ਤੁਹਾਡੇ ਕੇਜਰੀਵਾਲ ਨੂੰ ਫੜਿਆ, ਕਰਪਟ ਕੀਤੀ ਉਹਨੇ, ਕਰਪਸ਼ਨ ਕੀਤੀ, ਵੱਡੀ ਪੱਧਰ ਤੇ ਕਰੋੜਾਂ ਰੁਪਈਆ ਉਹਨੇ ਘਪਲਾ ਕੀਤਾ। ਜਦੋਂ ਤੱਕ ਕੇਜਰੀਵਾਲ ਨੂੰ ਫੜਿਆ, ਉਦੋਂ ਤਾਂ ਤੁਹਾਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ, ਹਾਏ ਸਾਡੇ ਨਾਲ ਧੱਕਾ ਹੋ ਰਿਹਾ, ਹਾਏ ਸਾਡੇ ਨਾਲ ਧੱਕਾ ਹੋ ਰਿਹਾ। ਤੇ ਸਾਡੇ ਆਗੂ ਨੇ ਕਿਹੜੀ ਕਰਪਸ਼ਨ ਕੀਤੀ ਆ? ਕਿਹੜਾ 2 ਨੰਬਰ ਦਾ ਕੰਮ ਕੀਤਾ? ਤੁਹਾਡੀ ਹਿੱਕ 'ਚ ਵੱਜਣ ਵਾਲੇ ਆਗੂ ਆ। ਕਿਉਂ? ਇਹ ਦਹਾਂ ਨੌਵਾਂ ਦੀ ਕਿਰਤ ਕਰਨ ਵਾਲੇ ਲੋਕਾਂ ਦੀ ਰਾਖੀ ਕਰਨ ਵਾਲੇ ਆਗੂ ਆ। ਇਹ ਉਹ ਆਗੂ ਆ ਜਿਹੜੇ ਇਸ ਮੁਲਕ ਨੂੰ, ਇਸ ਪੰਜਾਬ ਨੂੰ ਬਚਾਉਣ ਦੇ ਲਈ ਆਪਣੇ ਪਰਿਵਾਰ ਤੱਕ ਲਾਉਣ ਦੇ ਲਈ ਤਿਆਰ ਆ। ਤੁਸੀਂ ਉਹਨਾਂ ਨੂੰ ਤਾਂ ਫੜਦੇ ਆ ਕਿ ਤੁਹਾਡੇ ਬੀ ਟੀਮ ਨੂੰ, ਤੁਹਾਡੀ ਨੂੰ ਏ ਟੀਮ ਨੂੰ ਘੇਰਦੇ ਆ, ਪਿੰਡਾਂ 'ਚ ਨਹੀਂ ਵੜਨ ਦਿੰਦੇ। ਜੇ ਉਹ ਸਾਨੂੰ ਦਿੱਲੀ ਜਾਂਦਿਆਂ ਨੂੰ ਪਿੰਡਾਂ ਵਾਲਿਆਂ ਨੂੰ ਰੋਕ ਸਕਦੇ ਆ, ਤੇ ਉਹ ਸਾਡੇ ਪਿੰਡਾਂ ਦੇ ਵਿੱਚ ਦਿੱਲੀ ਵਾਲੇ ਕਿਵੇਂ ਵੜ ਜਾਣਗੇ? ਅਸੀਂ ਨਹੀਂ ਵੜਨ ਦੇਵਾਂਗੇ। ਇਸ ਕਰਕੇ ਇਹਨੂੰ ਭਗਵੰਤ ਮਾਨ ਨੂੰ ਕਹਿੰਦੇ ਆ ਕਿ ਸ਼ਾਮ ਤੋਂ ਪਹਿਲਾਂ ਪਹਿਲਾਂ ਸਾਡੇ ਆਗੂ ਨੂੰ ਜਿਹੜਾ ਛੱਡ ਦੇ, ਨਹੀਂ ਕਿਸਾਨ ਸੰਯੁਕਤ ਮੋਰਚਾ ਇਕੱਠਾ ਹੋ ਰਿਹਾ ਤੇ ਪੂਰੇ ਪੰਜਾਬ ਦੇ ਵਿੱਚ ਇਹਨਾਂ ਦੀਆਂ ਚੀਕਾਂ ਕਢਾ ਦਿਆਂਗੇ ਜੇ ਨਾ ਛੱਡਿਆ ਤਾਂ ਜੀ।
ਲੱਗਦਾ ਹੈ ਕਿ ਜਿਸ ਤਰ੍ਹਾਂ ਇਹ ਗ੍ਰਿਫਤਾਰੀਆਂ ਹੋਈਆਂ ਨੇ ਵੀ ਕੋਈ ਡਰ ਜਾਂ ਦਹਿਸ਼ਤ ਫੈਲੇਗੀ?
ਅਸੀਂ ਡਰਨ ਵਾਲਿਆਂ ਚੋਂ ਡਾਕਟਰ ਸਾਹਿਬ?
ਸਾਡੇ ਵਾਰਸ ਕਿਹੜੇ ਸੀ? ਇਹਨਾਂ ਨੂੰ ਸਾਡੇ ਬਾਰੇ ਪਤਾ ਹੀ ਨਹੀਂ, ਇਹਨਾਂ ਨੂੰ ਸਾਡੇ ਇਤਿਹਾਸ ਦਾ ਹੀ ਨਹੀਂ ਪਤਾ। ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ 7 ਤੇ 9 ਸਾਲ ਦੀਆਂ ਮਾਸੂਮ ਜਿੰਦਾਂ ਨੀਹਾਂ 'ਚ ਚਿਣਾਤੀਆਂ। ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਆਰਿਆਂ ਦੇ ਨਾਲ ਆਪਦਾ ਤਨ ਚਿਰਾ ਲਿਆ। ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਬੱਚਿਆਂ ਦੇ ਟੋਟੇ ਗਲਾਂ 'ਚ ਪਵਾ ਲਏ। ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਬੱਚਿਆਂ ਦੇ ਟੋਟੇ ਮੂੰਹ 'ਚ ਪਵਾ ਲਏ। ਤੇ ਸਾਨੂੰ ਇਹ ਡਰਾ ਲੈਣਗੇ ਨਿੱਕੇ ਨਿੱਕੇ ਪਰਚਿਆਂ ਤੋਂ? ਇਹ ਡਰਨ ਵਾਲੇ ਨਹੀਂਗੇ। ਇਹਨੂੰ ਦੱਸ ਦਿੰਨੇ ਆ, ਇਹ ਮਰਨ ਵਾਲੇ ਆ ਆਪਦੇ ਪੰਜਾਬ ਦੇ ਲਈ। ਇਸ ਪੰਜਾਬ ਦੇ ਲਈ ਪਰਿਵਾਰ ਤੱਕ ਵੀ ਲਾ ਦਿਆਂਗੇ, ਪਰ ਇਹਨਾਂ ਡਰਾਂਗੇ ਅਸੀਂ ਚੋਰ ਤੇ ਕਰਪਟ ਲੋਕਾਂ ਤੋਂ, ਜਿਹੜੇ ਲੋਕ ਵੱਡੀ ਪੱਧਰ ਤੇ ਆਪਦੇ ਟੇਬਲਾਂ ਦੇ ਉੱਤੇ ਕਹਿੰਦੇ ਮਹੀਨੇ ਭੇਜੋ, ਜਿਹੜੇ ਲੋਕ 2 ਨੰਬਰ ਦੇ ਕੰਮ ਜਿਹੜੇ ਪੰਜਾਬ ਦੇ ਵਿੱਚ ਕਰਾਉਂਦੇ ਆ, ਚਿੱਟੇ ਵਰਗੇ ਕੰਮ ਜਿਹੜੀ ਸਰਕਾਰ ਕਰਾਉਂਦੀ, ਉਹ ਸਾਡੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਨਹੀਂ ਗੱਲ ਕਰ ਸਕਦੇ। ਸਾਡੇ ਆਗੂ ਸਾਫ਼ ਤੇ ਸੁਥਰੇ, ਬਿਲਕੁਲ ਕਲੀਅਰ ਇਹ ਸਰਕਾਰ ਦੀ ਹਿੱਕ ਦੇ ਵਿੱਚ ਵੱਜਦੇ ਆ। ਇਸ ਕਰਕੇ ਇਹ ਪਰਚੀਆਂ ਪੁਰਚੀਆਂ ਦਾ ਸਾਨੂੰ ਕੋਈ ਡਰ ਨਹੀਂ। ਇਹ ਆਵਾਜ਼ ਆ ਜਿਹੜੀ ਉਸੇ ਤਰ੍ਹਾਂ ਬੁਲੰਦ ਰਹੂ ਤੇ ਕਰਪਟ ਲੋਕਾਂ ਨੂੰ ਅਸੀਂ ਹਮੇਸ਼ਾ ਘੇਰਾਂਗੇ, ਉਹਨਾਂ ਨੂੰ ਪੁੱਛਾਂਗੇ, ਜਦੋਂ ਜਦੋਂ ਪੰਜਾਬ ਦੇ ਨਾਲ ਧੱਕਾ ਕੀਤਾ ਉਹਦਾ ਹਿਸਾਬ ਆ ਜਿਹੜਾ ਲਵਾਂਗੇ।
ਦੋਸਤੋ, ਤੁਸੀਂ ਸੁਣਿਆ ਕੁਲਦੀਪ ਸਿੰਘ ਖੁਖਰਾਣਾ ਨੇ ਕਿਹਾ ਕਿ ਅਸੀਂ ਆਪਣਾ ਹਿਸਾਬ ਲੈ ਕੇ ਹਟਾਂਗੇ।